ਟਮਾਟਰ, ਮਿਰਚਾਂ, ਅਦਰਕ, ਆਲੂ, ਗੰਢੇ ਆ ਜਾਓ।
ਮਹਿੰਗਾਈ ਬਹੁਤ ਚੱਲਦੀ ਪਈ ਅੱਜ ਕੱਲ੍ਹ, ਗਰੀਬੀ ਦਾ ਬਹੁਤ ਹੋ ਰਿਹਾ। ਅਦਰਕ ਕਿੰਨਾ ਕਿਲੋ ਤਾਂ? ਆ ਬੀਬੀਆਂ ਵੀ ਮਸ਼ਹੂਰੀ ਤੇ ਗੱਲ, ਆਵਾਜ਼ ਮਾਰੋ ਤੇ ਭਾਈ।
ਇਹ ਡੇਰੇ ਦੀ ਹੈ।
ਇਹ ਡੇਰੇ ਕੋਲ ਹੁੰਦੀ ਆ। ਇਹ 40 ਜੀ। ਸਾਰੇ ਸੌਦੇ ਮਹਿੰਗੇ ਜੀ।
ਤੇ ਗਾਹਕ ਵੀ ਘੱਟ ਹੋਣਾ ਤੁਹਾਡਾ?
ਹਾਂਜੀ।
ਗਾਹਕ ਵੀ ਘੱਟ ਹੋਣਾ? ਗਾਹਕ?
ਗਾਹਕ ਹੈ ਨਹੀਂ, ਮਾੜਾ ਕਿਤੇ ਮਾੜੇ ਬੰਦੇ ਨੂੰ। ਜਿਹਨੇ ਕੋਈ ਕਿਲੋ ਚੀਜ਼ ਖੜਨੀ, ਉਹ ਅੱਧਾ ਕਿਲੋ ਲੈ ਜਾਂਦਾ, ਕੋਈ ਕਰਨੀ।
ਅੱਧਾ ਕਿਲੋ।
ਹੁਣ ਮਾੜੇ ਬੰਦੇ ਕੀ ਕਰਨਾ ਵਿਚਾਰੇ ਨੇ? ਹੁਣ ਭਾਨ ਕਿਲੋ ਲੈਣੇ ਸੀ, ਵਿਚਾਰਾ ਕਹਿੰਦਾ ਚੱਲ ਅੱਧਾ ਕਿਲੋ ਲੈ ਜਾਂਦਾ, ਮਹਿੰਗੇ ਕਰ ਗਿਆ।
ਸਹੀ ਗੱਲ ਜੇ। ਕਿਲੋ ਲੈਣੀ ਸੀ।
ਤੇ ਬੰਦੇ ਚਾਰ ਪੰਜ ਬੰਦੇ ਹੋਣ ਤੇ ਉਹਨੇ ਕਰਨਾ ਵਿਚਾਰੇ ਨੇ। ਹੈਲੋ। ਮੂਲੀ ਹੋਣੀ।
ਹਾਂਜੀ।
ਘੱਟ ਹੀ ਫਿਰ।
ਇਹ ਨਹੀਂ ਉਹਨੇ ਦੱਸਿਆ।
ਜਾ ਜਾ ਫਿਰ 60।
ਹਾਂਜੀ, ਹਾਂਜੀ।
ਭਿੰਡੀ, ਕਰੇਲਾ।
ਮੈਂ
ਭਿੰਡੀ ਵਾਲੇ, ਕਰੇਲੇ ਵਾਲੇ।
ਹਾਂਜੀ, ਠੀਕ ਹੈ।
ਕਰੇਲਾ, ਗਾਜਰ, ਤੋਰੀਆ। ਭਿੰਡੀ ਵਾਲੇ, ਕਰੇਲੇ ਵਾਲੇ, ਗਾਜਰ ਵਾਲੇ, ਮਟਰ ਵਾਲੇ।
ਪਹਿਲਾਂ ਗੱਲ ਕਰਨੀ?
ਗੱਲ ਕਰ ਲਾ, ਸ਼ਾਰਟ ਮੈਂ ਕਰ ਲਾਂਗਾ, ਮੇਰਾ ਪਾਸ ਵਾਕਫ ਕਰ ਦੇ।
ਸ਼ਿਮਲਾ ਮਹਿੰਗੀ, ਸਭ ਦੀ ਚੀਜ਼ਾਂ ਹੀ ਮਹਿੰਗੀਆਂ।
ਸ਼ਿਮਲਾ ਮਿਰਚ ਕਿੱਦਾਂ ਹੋ ਗਈ?
ਸ਼ਿਮਲਾ 120 ਰੁਪਏ ਹੋ ਗਈ।
ਤੁਹਾਡਾ ਭਲਾ। ਉਸਤਾਦ, ਸ਼ਿਮਲਾ ਮਿਰਚ ਕਿੱਦਾਂ ਈ?
ਸ਼ਿਮਲਾ ਸਰ 140 ਹੈ।
ਤੁਹਾਡਾ ਭਲਾ ਹੈ ਯਾਰ, ਬੜੀ ਮਹਿੰਗੀ ਹੈ।
ਜੀ ਭਾਈ, ਬੜੀ 40 ਰੁਪਏ।
ਇੱਧਰ ਆ ਜਾ, ਇੱਕ ਮਿੰਟ ਗੱਲ ਕਰ ਲਈਏ ਵਿੱਕੀ।
ਆ ਗਿਆ ਭਾਜੀ ਅੱਗੇ।
ਭਾਈ, ਸਭ ਕੁਝ ਮਹਿੰਗਾ ਲੱਗਣ ਡਿਆ, ਗੰਢੇ, ਆਲੂ, ਸਭ ਕੁਝ ਮਹਿੰਗਾ। ਹੁਣ ਮੈਂ ਪੁੱਛਣ ਡਿਆ ਸੀ ਸਬਜ਼ੀ ਦਾ ਭਾਅ ਤਾਂ 100 ਰੁਪਏ ਲਾਗੇ, 80 ਰੁਪਏ ਲਾਗੇ, ਗੋਭੀ 100 ਰੁਪਏ ਲਾਗੇ ਕਹਿ ਰਹੇ, 80 ਰੁਪਏ ਲਾਗੇ। ਹੁਣ ਇਹ ਕਿ 140 ਰੁਪਏ ਕੀ ਕਹਿ ਰਹੇ ਸੀ ਤੋਰੀ ਆ। ਤੇ ਸਬਜ਼ੀ ਦਾ ਤਾਂ ਬਹੁਤ ਮੰਦਾ ਹਾਲ ਆ। ਸਬਜ਼ੀ ਕੀ, ਸਾਰੀ ਚੀਜ਼ਾਂ ਦਾ ਮੰਦਾ ਹਾਲ ਆ ਭਾਜੀ। ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ, ਉਸ ਹਿਸਾਬ ਨਾਲ, ਮਹਿੰਗਾਈ ਦੇ ਹਿਸਾਬ ਨਾਲ ਥੋੜ੍ਹਾ ਡਾਊਨ ਕਰਨਾ ਚਾਹੀਦਾ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ, ਉਹਦਾ ਕੁਝ ਬਈ ਆਮ ਜਨਤਾ ਨੂੰ ਵੀ ਰਵਾਇਤ ਚਾਹੀਦਾ ਨਾ, ਟੈਕਸ ਤਾਂ ਸਾਰੇ ਕੁਝ ਲਈ ਜਾ ਰਹੀ ਹੈ, ਰੋਡ ਟੈਕਸ ਲੈ ਲਓ ਜਾਂ ਸਬਜ਼ੀ ਟੈਕਸ ਲੈ ਲਓ ਜਾਂ ਸਾਰਾ ਕੁਝ, ਪਰ ਸਾਨੂੰ ਕੁਛ ਨਹੀਂ ਉਹਦਾ ਫਾਇਦਾ ਹੋ ਰਿਹਾ।
ਤੇ ਬਜਟ ਕਿੰਨਾ ਕੁ ਹਿਲਦਾ ਫਿਰ ਜੇ ਦੇਖਿਆ ਜਾਏ ਰਸੋਈ ਦਾ ਜਾਂ ਜੇਬ ਤੇ ਕਿੰਨਾ ਕੁ ਅਸਰ ਪੈ ਜਾਂਦਾ?
ਭਾਜੀ, ਦਿਨ ਬਾਈ ਦਿਨ ਜਿੱਦਾਂ ਵਾ, ਜਿਹੜੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ, ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤਾਂ ਬਜਟ 'ਤੇ ਪਾਰ ਹੀ ਹੋਈ ਜਾਣ ਡਿਆ। ਜਿੰਨਾ ਕੁ ਆਪਾਂ ਸੋਚਦੇ ਹਾਂ ਨਾ, ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ। ਮਤਲਬ ਬਹੁਤ ਮੁਸ਼ਕਿਲ ਆ, ਆਮ ਜਨਤਾ ਵਾਸਤੇ ਤਾਂ ਮੁਸ਼ਕਿਲ ਆ ਜੀ। ਜਿਹੜੇ ਦਿਹਾੜੀਦਾਰ ਬੰਦੇ ਆ, ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਿਲ ਹੈ, ਜਿਹਨਾਂ ਡੇਲੀ ਕਮਾਉਣਾ, ਡੇਲੀ ਖਾਣਾ।
ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਹਾਰਾਜ, ਜਦੋਂ ਵੀ ਕਿਸੇ ਨੂੰ ਪਿਆਜ਼ ਪਿਊਜ਼ ਦੇਣੇ ਹੁੰਦੇ ਨੇ। ਹੁਣ ਮੰਡੀ 55 ਰੁਪਏ, 54 ਰੁਪਏ ਪਿਆਜ਼ ਹੈਗਾ ਤੇ 60 ਰੁਪਏ ਅਸੀਂ ਜਾਇਜ਼ ਹੀ ਵੇਚਣ ਡਏ ਆ। ਜੇ ਸੋਚਿਆ ਜਾਏ ਤੇ ਵੇਖੋ, ਮੂਲੀਆਂ ਦਾ ਰੇਟ 60-70 ਰੁਪਏ ਕਿਲੋ ਹੈ।
ਮੂਲੀ ਦਾ?
ਹਾਂਜੀ ਹਾਂਜੀ, ਮੂਲੀ 70 ਰੁਪਏ ਕਿਲੋ ਵਿਕਣ ਡਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਸੁੱਟ ਦਈਏ ਨਾ, ਤੇ ਉਹ 140 ਰੁਪਏ ਕਿਲੋ ਪੈ ਜਾਂਦੀਆਂ ਨੇ। ਤੇ ਪਿਆਜ਼ ਅਸੀਂ 60 ਵੇਚਣ ਡਏ ਆ, 54-55 ਰੁਪਏ ਮੰਡੀ ਹੈ ਪਿਆਜ਼ ਇਕੱਠਾ। ਤੇ ਬਾਕੀ ਮਹਿੰਗਾਈ ਤੇ ਹੈ ਹੀ ਹੈ, ਹੁਣ ਤੁਹਾਨੂੰ ਪਤਾ ਹੀ ਹੈ ਮੌਸਮ ਦੇ ਹਿਸਾਬ ਨਾਲ ਅੱਗੋਂ ਨਵੀਆਂ ਸਬਜ਼ੀਆਂ ਆਉਣਗੀਆਂ, ਫਿਰ ਉਹ ਰੇਟ ਜਿਹੜੇ ਨੇ ਘਟਣਗੇ।
ਕਈ ਗਾਹਕ ਰੇਟ ਪੁੱਛ ਕੇ ਵੀ ਚਲੇ ਜਾਂਦੇ ਹੋਣੇ ਆ।
ਹਾਂਜੀ ਹਾਂਜੀ, ਬੜਾ ਜੀ ਕਰਦੇ ਨੇ ਮਹਾਰਾਜ। ਕਿਲੋ ਪਿਆਜ਼ ਲੈਣੇ ਹੁੰਦੇ, ਉਹਨਾਂ ਨੂੰ 10 ਜਗ੍ਹਾ ਤੋਂ ਪੁੱਛਣਾ, ਕਦੀ ਉੱਥੋਂ, ਕਦੀ ਉੱਥੋਂ, ਤੇ ਫਿਰ ਉਹਨਾਂ ਨੇ ਮਤਲਬ ਲੈਣੇ ਨੇ ਪਿਆਜ਼। ਇਸ ਕਰਕੇ ਮੁਸ਼ਕਲ ਤੇ ਹੈ ਹੀ ਆ ਹੁਣ, ਤੇ ਕਰ ਵੀ ਕੀ ਸਕਦੇ ਆ, ਠੀਕ ਨਹੀਂ?